ਇਹ ਹਿੱਲਦਾ ਬਈ ਉੱਤੋਂ।
ਸਾਡੇ ਵੀਰ ਦੇ ਅਫਸੋਸ ਤੇ ਆਈ ਸਾਧ ਸੰਗਤ, ਮਾਈਆਂ, ਨੌਜਵਾਨ, ਪੱਤਰਕਾਰ, ਜੋ ਵੀ ਦੁਖੀ ਹਿਰਦਾ ਉਰੇ ਪਹੁੰਚਿਆ, ਉਹ ਗੁਰੂ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰਨਾ ਜੀ ਤੇ ਹਰ ਮੁਖ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਦੇਣਾ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰ ਬਾਈ ਫੇਰ ਕੱਲਾ ਕੱਲਾ ਮੁੱਖ ਜਵਾਬ ਦਿਓ, ਹਾਜ਼ਰੀ ਲੱਗੂ ਸਿੱਧੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਆਪਾਂ ਨੂੰ ਕੋਈ ਸੰਗ ਨਹੀਂ ਹੈ ਫਤਿਹ ਬੁਲਾਉਂਦਿਆਂ ਨੂੰ, ਜੈਕਾਰੇ ਬੁਲਾਉਂਦਿਆਂ ਨੂੰ। ਗੱਲ ਬਾਈ ਆਏ ਆ, ਕਿੱਥੋਂ ਜੋ ਸ਼ੁਰੂ ਕਰੀਏ ਤੇ ਕਿੱਥੇ ਜੇ ਖਤਮ ਕਰੀਏ। ਪਹਿਲਾਂ ਤਾਂ ਬੇਨਤੀ ਕਰਦਾ ਹੈ, ਸਟੇਟ ਸੈਕਟਰੀ ਬਾਈ ਨੇ ਕਿਹਾ ਵੀ ਜੇਕਰ ਇਹ ਯੂਨੀਅਨਾਂ ਧਰਨਾ ਲਾਉਂਦੀਆਂ ਤਾਂ ਯੋਜਨਾਬੱਧ ਤਰੀਕੇ ਨਾਲ ਉਹ ਲੜਦੀਆਂ ਨੇ। ਸਾਨੂੰ ਆਮ ਲੋਕਾਂ ਨੂੰ ਆਹ ਲੜਾਈ ਲੜਨੀ ਨਹੀਂ ਆਉਂਦੀ, ਕਿਉਂਕਿ ਸਾਡੇ ਵੱਡ ਵਡੇਰੇ ਜਾਂ ਸਾਡੇ ਗੁਰੂ ਸਾਹਿਬਾਨ ਉਹ ਸਿੱਧੀ ਆਰ ਪਾਰ ਦੀ ਲੜਾਈ ਲੜਦੇ ਰਹੇ ਨੇ, ਤਾਂ ਆਹ ਲੜਾਈ ਵੀ ਆਪਾਂ ਨੂੰ ਸਿੱਖਣੀ ਪੈਣੀ ਹੈ। ਤਾਂ ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਹਰੇਕ ਨੌਜਵਾਨਾਂ ਨੂੰ, ਜਿੰਨੇ ਵੀ ਵੀਰ ਖੜੇ ਹੋ ਆ ਕੇ ਉਰੇ ਬਹਿ ਜਾਓ ਯਾਰ, ਖੜੇ ਨਾ ਹੋਵੋ। ਖੜੇ ਹੋ ਕੇ ਤਾਂ ਫਿਰ ਰਿਪੋਰਟ ਆਈ ਜਾਂਦੀ ਹੈ ਵੀ ਇਹ ਤਾਂ ਤਮਾਸ਼ਾ ਦੇਖਣਾ ਹੈ, ਮੌਤ ਦਾ ਤਮਾਸ਼ਾ। ਜੇਕਰ ਤੁਸੀਂ ਸੱਚੀਓ ਦੁਖੀ ਹਿਰਦੇ ਨਾਲ ਆਏ ਹੋ ਤਾਂ ਇੱਥੇ ਬੈਠੋ, ਚਾਹੇ ਪੰਜ ਮਿੰਟ ਬੈਠੋ। ਜਿੱਤਵਾਲ ਦੀ ਮਾਂ ਬੈਠੀ ਆਦਾ ਪੁੱਤ ਗਵਾ ਕੇ, ਤੁਸੀਂ ਨਹੀਂ ਬਹਿ ਸਕਦੇ ਯਾਰ?
ਬੈਠੋ ਬਈ, ਬੈਠੋ ਯਾਰ।
ਤੇ ਤੁਹਾਡੇ ਕਿਹੜਾ ਘਰੇ ਫਿਰ ਵਾਰੀ ਨਹੀਂ ਆਉਣੀ ਭਾਈ। ਮੇਰੀ ਗੱਲ ਦਾ ਗੁੱਸਾ ਲੱਗ ਜਾਂਦਾ, ਲੋਕ ਗੁੱਸਾ ਕਰ ਜਾਂਦੇ ਨੇ, ਕਿਉਂਕਿ ਸੱਚੀ ਗੱਲ ਦਾ ਮੈਂ ਥੋੜਾ ਜਿਹਾ ਬੋਲਦਾ ਇਸ ਹਿਸਾਬ ਨਾਲ, ਕਿਉਂ ਮੈਨੂੰ ਬਹੁਤਾ ਗਿਆਨ ਨਹੀਂ ਹੈਗਾ ਇਹ ਗੱਲਾਂ ਦਾ। ਉਹ ਫਿਰ ਗੁੱਸਾ ਲੱਗ ਜਾਂਦਾ ਵੀ ਐਂ ਕਹਿੰਦਾ ਆ। ਹੁਣੇ ਮੈਂ ਆ ਕੇ ਬੈਠਾ, ਮੇਰੇ ਕੋਲੇ ਮਾਤਾ ਆਈ ਇੱਕ ਐਸੇ ਪਿੰਡ ਦੀ, ਬਸ ਤਾਂ ਰੋਜ਼ ਹੀ ਇਹੀ ਕੰਮ ਹੈ ਜਿੱਥੇ ਮੈਂ ਖੜਦਾ, ਉਹ ਐਸੇ ਪਿੰਡ ਦੀ ਹੈ। ਕਹਿੰਦੀ ਮੇਰਾ ਪੁੱਤ ਘਰੇ ਮਰਨ ਵਾਲਾ ਪਿਆ, ਜਿੱਦੇ ਕਹਿੰਦੀ ਕਲਕੱਤਾ ਮਰਿਆ ਉਹਦੇ ਉਹਨੇ ਨਸ਼ਾ ਲੈਤਾ, ਫਲਾਨੇ ਬੰਦੇ ਦਾ ਨਾਂ ਲੈਂਦੀ ਹੈ, ਸ਼ਰੇਆਮ ਵਿਕ ਰਿਹਾ, ਮੇਰਾ ਗਲ ਘੋਟਦਾ। ਮੈਂ ਉਹ ਮਾਂ ਨੂੰ ਬੁਲਾ ਵੀ ਲਊ ਇੱਥੇ ਸਾਹਮਣੇ, ਪਰ ਉਹ ਆਪਣਾ ਮੈਟਰ ਹੋਰ ਹੈ। ਆ ਸਾਰਾ ਪ੍ਰਸ਼ਾਸਨ ਬੈਠਾ ਹੈ, ਇਹ ਵੱਡੇ ਵੱਡੇ ਦਮਗੱਜੇ ਮਾਰਦੇ ਨੇ, ਅਸੀਂ ਨਸ਼ਾ ਖਤਮ ਕਰਤਾ ਸੀ, ਅਸੀਂ ਨਸ਼ਾ ਖਤਮ ਕਰਤਾ। ਉਹ ਮਾਂ ਸ਼ਰੇ
ਮੈਂ ਕਹਿੰਦੀ ਆ ਜੀ, ਕੋਈ ਨਹੀਂ ਖਾਏ ਇੱਥੇ ਸਾਡੇ ਸਰੇ ਆਮ ਕਾਲਾ ਕਾਲਾ ਬਲੈਕੀ ਆ ਜੀ, ਉਹਦਾ ਮੁੰਡਾ ਵੇਚਦਾ ਹੈ।
ਉਰੇ ਆ ਜਾ, ਕੁਛ ਨਹੀਂ ਹੁੰਦਾ, ਆ ਜਾ ਆ ਜਾ।
ਮੈਂ ਮੈਂ ਤਾਂ ਮੈਂ ਜਮਾ ਜਮਾ ਨਹੀਂ ਮੈਂ ਝੂਠ ਬੋਲਦੀ,
ਸੱਚ ਬੋਲੀ ਮਾਤਾ, ਕਈ ਵਾਰ ਬੈਰ ਬੋਲ ਚ ਉੱਪਰ ਆ ਜਾ, ਕੋਈ ਗੱਲ ਨਹੀਂ, ਉੱਪਰ ਆ ਜਾ, ਉੱਪਰ ਆ ਜਾ। ਇਹ ਵੀ ਦੁੱਖੀ ਹੈ, ਆਪਣਾ ਸਰਪੰਚ ਵੀ ਨਸ਼ੇ ਵਾਲੀ ਦੀ ਭੇਟੀ ਚੜਿਆ, ਉਹਨੂੰ ਦੇ ਕੇ ਨਸ਼ਾ।
ਮੈਂ ਜਮਾ ਨਹੀਂ ਝੂਠ ਬੋਲਦੀ। ਜਿਹੜਾ ਵੀ ਮੈਨੂੰ ਜਿਹਨੇ ਮੈਨੂੰ ਮਾਰਨਾ ਮਾਰਦਾ।
ਇਹ ਮੁੱਖ ਕਾਰਨ ਹੈ ਨਸ਼ਾ ਸਾਡੇ ਜ਼ਮਾਨੇ।
ਕਾਲਾ ਬਲੈਕੀ ਆ ਜੀ, ਕਾਲੇ ਬਲੈਕੀ ਦਾ ਮੁੰਡਾ ਚਿੱਟਾ ਵੇਚ ਰਿਹਾ, ਸਰੇਆਮ ਵੇਚ ਰਿਹਾ ਜੀ। ਮੇਰਾ ਮੁੰਡਾ ਇੱਕ ਮਰ ਗਿਆ ਜੀ। ਮੈਂ ਅੱਜ ਬਹੁਤ ਦੁਖੀ ਆ, ਮੈਂ ਆਪਣੀ ਨੂੰਹ ਨੂੰ ਘਰੋਂ ਛੱਡ ਕੇ ਆਈ ਹਾਂ। ਇਹ ਚਿੱਟਾ ਵੇਚਣੋਂ ਨਹੀਂ ਹਟਦੇ ਜੀ, ਇਹਨੂੰ ਅਸੀਂ ਫੜਾਉਣੇ ਆ ਇਹਨਾਂ ਨੂੰ। ਇਹ ਮਹੀਨਾ ਵੀਹ ਦਿਨ ਉਹਨੂੰ ਥਾਣੇ ਭੇਜਦੇ ਨੇ, ਉਸ ਤੋਂ ਬਾਅਦ ਉਹਦੀ ਛੁਡਾ ਲਿਆਉਂਦੇ ਨੇ, ਉਹਦੀ ਜ਼ਬਾਨ ਤੋਂ ਹੋ ਜਾਂਦੀ ਹੈ। ਮੁੰਡੇ ਨੂੰ ਤਾਂ ਫੜਦੇ ਹੀ ਨਹੀਂ। ਮੁੰਡਾ ਤਾਂ ਸਰੇਆਮ ਵੀਹਾਂ 'ਚ ਵੇਚਦਾ, ਸਮਾਧਾਂ ਦੇ ਬਾਰਾਂ ਮੂਹਰੇ ਵੇਚਦਾ ਬਾਬੇ ਫਲਗੂ ਦਾਸ ਦੇ।
ਠੀਕ ਹੈ ਮਾਤਾ, ਕੋਈ ਗੱਲ ਨੀ। ਇਹ ਹਰ ਘਰ ਦਾ ਦੁੱਖ ਹੈ ਭਾਈ। ਮੈਂ ਇਹ ਮਾਤਾ ਨੂੰ ਕਿਸੇ ਕਾਰਨ, ਕਿਉਂਕਿ ਮੈਂ ਆ ਕੇ ਬੈਠਿਆ ਉੱਥੇ ਵਿੱਚ ਪੰਡਾਲ ਦੇ, ਮੇਰੇ ਕੋਲੇ ਮਾਤਾ ਆ ਕੇ ਸਿੱਧੀ ਹੱਥ ਬੰਨ ਕੇ ਬਹਿ ਗਈ, ਜਿਵੇਂ ਬਾਬੇ ਅੱਜ ਕੱਲ੍ਹ ਦਿਖਾ। ਮਹਾ ਮਾਤਾ, ਮੈਂ ਤਾਂ ਇੱਕ ਸਿੱਧਾ ਸਾਦਾ ਬੰਦਾ ਗਾ, ਮੈਂ ਤਾਂ ਤੇਰਾ ਦੁੱਖ ਪਤਾ ਹੈ ਮੈਨੂੰ, ਪਰ ਮੈਂ ਕੀ ਕਰ ਸਕਦਾ? ਆ ਸਹਿਣਾ ਸਾਡਾ ਬਾਈ ਇਸੇ ਗੱਲ ਤੋਂ ਰੋਂਦਾ ਸੀ, ਨਸ਼ੇ ਖਿਲਾਫ ਉਹ ਵੀ ਰੋਂਦਾ ਸੀ। ਮੇਰੇ ਧਰਨਿਆਂ 'ਚ ਗਿਆ, ਗੱਜ ਵੱਜ ਕੇ ਬੋਲ ਕੇ ਆਇਆ ਮੇਰੀ ਸਟੇਜ ਤੋਂ, ਕੋਈ ਡਰ ਨਹੀਂ ਸੀ। ਦੂਜੀ ਵਾਰ ਫੇਰ ਗਿਆ, ਹਜ਼ਾਰ ਪੁਲਿਸ ਵਾਲਾ ਖੜਾ ਸੀ ਡਾਂਗਾਂ ਲਈ। ਇੱਕ ਦਿਨ ਪਹਿਲਾਂ ਸਾਡੇ ਤੇ ਲਾਠੀ ਚਾਰਜ ਕਰਿਆ, ਕਿਸੇ ਦਾ ਹਿੰਮਤ ਨਹੀਂ ਸੀ ਆਉਣ ਦੇ ਖੜਨ ਦੀ ਨਾਲ। ਉਹ ਬੰਦਾ ਇੱਥੋਂ ਗਿਆ, ਜਿਵੇਂ ਜਾਂਦਾ ਸੀ ਨਾਲ ਸਿੰਘ ਸੀ, ਆਹ ਸਿੰਘ ਹੁੰਦਾ ਸੀ ਉਹਦੇ ਨਾਲ ਹਰ ਵਾਰ, ਕਿਤੇ ਮਰਜ਼ੀ ਮਿਲਦਾ। ਸ਼ੰਭੂ ਮੋਰਚੇ ਤੇ, ਖਨੌਰੀ ਮੋਰਚੇ ਤੇ, ਬੰਦੀ ਸਿੰਘਾਂ ਦੇ ਮੋਰਚੇ ਤੇ ਸਾਰੀ ਪੁਲਿਸ ਮੂਹਰੇ ਡਟ ਕੇ ਐ ਖੜਿਆ। ਤੁਸੀਂ ਵੀਡੀਓ ਦੇਖਦੇ ਹੋਵੋਗੇ। ਤਾਂ ਇਹੋ ਜਿਹਾ ਨੌਜਵਾਨ ਕਿਤੇ ਧਰੇ ਪਏ ਨੇ। ਇਹਨਾਂ ਨੇ ਸੋਚ ਮਾਰਨੀ ਹੈ, ਆਵਾਜ਼ ਮਾਰਨੀ ਹੈ, ਬੜੇ ਸੋਚੇ ਸਮਝੇ ਢੰਗ ਨਾਲ ਮਾਰਨੀ ਹੈ। ਹਰੇਕ ਵੀਡੀਓ ਚੋਂ ਕਹਿ ਰਿਹਾ ਮੈਨੂੰ ਮਾਰੂਗਾ, ਮੈਨੂੰ ਖਤਰਾ, ਮੈਨੂੰ ਮਾਰੂਗਾ, ਮੈਨੂੰ ਖਤਰਾ। ਕੀ ਉਹ ਡਰਦਾ ਸੀ? ਜੇ ਉਹ ਡਰਦਾ ਹੁੰਦਾ ਤਾਂ ਉਹ ਬੋਲਦਾ ਨਹੀਂ ਸੀ। ਉਹ ਆਪਦੀ ਮੌਤ ਉਹਨੂੰ ਪਹਿਲਾਂ ਪ੍ਰਤੱਖ ਨਜ਼ਰ ਆ ਰਹੀ ਸੀ ਵੀ ਮੈਨੂੰ ਇਹ ਮਾਰਨਗੇ, ਤੇ ਮੈਂ ਉਹਦੇ ਤੁਹਾਡੀ ਸਟੇਜ ਤੇ ਕਹਿ ਕੇ ਗਿਆ ਸੀ ਵੀ ਇਹਨੂੰ ਕਹਾਣੀ ਦੇਣਗੇ, ਕਿਉਂਕਿ ਕਹਾਣੀ ਇਹ ਦਿੰਦੇ ਨੇ। ਉਹ ਕਹਾਣੀ ਦੇਤੀ ਕਿ ਪੰਜ ਲੱਖ ਲੈਣ ਦਾ, ਪੰਜ ਲੱਖ ਦੇਣ ਦਾ ਉਹਦੇ ਮਿੱਤਰ ਤੋਂ। ਉਹ ਕਿਸ ਕਨਸਪੀਰੇਸੀ ਤਹਿਤ ਉਹਨੇ ਮਾਰਿਆ, ਉਹਦੇ ਪਿੱਛੇ ਬੰਦਾ ਕੌਣ ਹੈ, ਜੱਗ ਜ਼ਾਹਰ ਹੈ, ਹਰੇਕ ਨੂੰ ਪਤਾ ਹੈ। ਬਟ ਇਹਨਾਂ ਦੇ ਅਫਸਰ ਪਹਿਲੇ ਦਿਨ ਹੀ ਕਲੀਨ ਚਿੱਟ ਦੇ ਰਹੇ ਨੇ। ਉਹ ਤੋਂ ਪੁੱਛੋ ਲਿਆ ਕੇ, ਕਾਰਨ ਪੁੱਛੋ, ਨਾ ਕਿਉਂ ਨਹੀਂ ਲਿਖਦੇ ਉਹਦਾ ਵਿੱਚ? ਜੇ ਤੁਸੀਂ ਨਹੀਂ ਕੁਝ ਕਰ ਸਕਦੇ, ਸੀਬੀਆਈ ਦੀ ਜਾਂਚ ਦੀ ਮੰਗ ਕਰੋ, ਸੀਬੀਆਈ ਦੀ, ਕਿਉਂਕਿ ਉਰੇ ਸਰਕਾਰ।